ਅੱਜ ਦੇ ਇਸ ਇਕੱਠ ਨੂੰ ਵੇਖ ਕੇ, ਠਾਠਾਂ ਮਾਰਦੇ ਇਕੱਠ ਨੂੰ ਵੇਖ ਕੇ ਲੱਗਦਾ ਕਿ ਜਿਹੜਾ ਖੇਮਕਰਨ ਤੇ ਖਡੂਰ ਸਾਹਿਬ ਆ, ਇਹ ਭਿੜਨਗੇ ਆਪਸ ਦੇ ਵਿੱਚ ਤੇ 30,000 ਤੋਂ ਵੱਡੀ ਲੀਡ ਕੱਲੀ। ਜਿਹੜੀਆਂ ਸਾਡੀਆਂ ਵਿਧਾਨ ਸਭਾ 9 ਦੀਆਂ 9, ਕਿਸੇ ਚੋਂ 30,000, ਕਿਸੇ ਤੋਂ 20,000, ਤੇ ਜਿਹੜੀ ਖਡੂਰ ਸਾਹਿਬ ਲੋਕ ਸਭਾ 2 ਲੱਖ ਤੋਂ ਪਲੱਸ ਅਸੀਂ ਜਿੱਤਾਂਗੇ, ਆਮ ਆਦਮੀ ਪਾਰਟੀ ਜਿੱਤੂ। ਲੋਕ ਅਰਵਿੰਦ ਕੇਜਰੀਵਾਲ ਨੂੰ, ਇੰਡੀਆ ਅਲਾਇੰਸ ਨੂੰ ਜਿਤਾਉਣਗੇ। ਜਿੰਨੇ ਜਿੰਨੇ ਧੱਕਾ ਕੀਤਾ ਆ, ਉਹਦੇ ਨਾਲ ਲੋਕਾਂ ਨੇ ਮੁੜ ਕੇ ਧੱਕਾ ਕੀਤਾ ਏ। ਉਹ ਲੋਕ ਨੇ ਜਿਨ੍ਹਾਂ ਪੰਜਾਬ ਤੇ ਦਿੱਲੀ ਦੇ ਵਿੱਚੋਂ ਵਾਰ-ਵਾਰ ਜਿਤਾ ਕੇ ਆਮ ਆਦਮੀ ਪਾਰਟੀ ਨੂੰ ਵਿਧਾਨ ਸਭਾ 'ਚ ਭੇਜਿਆ।
ਲੋਕ ਸਭਾ ਦੀ ਇਲੈਕਸ਼ਨ ਤੇ ਉਹਦੇ ਸਬੰਧ ਦੇ ਵਿੱਚ ਮੀਟਿੰਗ ਹੋ ਰਹੀ ਆ। ਸਰਦਾਰ ਲਾਲਜੀਤ ਸਿੰਘ ਭੁੱਲਰ ਜਿਹੜੇ ਆ ਹਲਕਾ ਖਡੂਰ ਸਾਹਿਬ ਤੋਂ, ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਜਿਹੜੇ ਉਮੀਦਵਾਰ ਨੇ, ਤੇ ਉਹਨਾਂ ਨੂੰ ਅਸੀਂ ਪੂਰੇ ਜ਼ੋਰ ਸ਼ੋਰ ਨਾਲ ਇੱਥੋਂ ਜਿਤਾਵਾਂਗੇ। ਤੇ ਅੱਜ ਪੂਰੇ ਜਿੰਨੇ ਸਾਡੇ ਹਲਕੇ ਦੇ ਵਰਕਰ ਸਾਹਿਬਾਨ ਨੇ, ਸਾਰਿਆਂ ਨੂੰ ਸੱਦਾ ਦਿੱਤਾ ਹੈ, ਖੁੱਲ੍ਹਾ ਕਿ ਆਓ ਆਪਾਂ ਵਿਚਾਰ ਚਰਚਾ ਕਰੀਏ।
ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਵੋਟਰਾਂ ਸਪੋਰਟਰਾਂ ਦਾ, ਆਮ ਆਦਮੀ ਪਾਰਟੀ ਦੇ ਕੇਡਰ, ਰੀੜ੍ਹ ਦੀ ਹੱਡੀ ਸਾਡੇ ਆਗੂ ਸਾਹਿਬਾਨਾਂ ਦਾ, ਸਰਦਾਰ ਮਨਜਿੰਦਰ ਸਿੰਘ ਲਾਲਪੁਰੇ ਦਾ, ਜਿੰਨੇ ਵੀ ਸਾਡੇ ਚੇਅਰਮੈਨ ਸਾਹਿਬ ਆਏ ਆ, ਡਾਇਰੈਕਟਰ ਸਾਹਿਬ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਅੱਜ ਦੇ ਇਸ ਇਕੱਠ ਨੂੰ ਵੇਖ ਕੇ, ਠਾਠਾਂ ਮਾਰਦੇ ਇਕੱਠ ਨੂੰ ਵੇਖ ਕੇ ਲੱਗਦਾ ਕਿ ਜਿਹੜਾ ਖੇਮਕਰਨ ਤੇ ਖਡੂਰ ਸਾਹਿਬ ਆ, ਇਹ ਭਿੜਨਗੇ ਆਪਸ ਦੇ ਵਿੱਚ ਤੇ 30,000 ਤੋਂ ਵੱਡੀ ਲੀਡ ਕੱਲੀ ਕੱਲੀ ਖਡੂਰ ਸਾਹਿਬ ਵਿਧਾਨ ਸਭਾ ਦੇ ਵਿੱਚੋਂ ਆਊਗੀ। ਬਾਕੀ ਜਿਹੜੀਆਂ ਸਾਡੀਆਂ ਵਿਧਾਨ ਸਭਾ 9 ਦੀਆਂ 9, ਕਿਸੇ ਚੋਂ 30,000, ਕਿਸੇ ਤੋਂ 20,000, ਤੇ ਜਿਹੜੀ ਖਡੂਰ ਸਾਹਿਬ ਲੋਕ ਸਭਾ 2 ਲੱਖ ਤੋਂ ਪਲੱਸ ਅਸੀਂ ਜਿੱਤਾਂਗੇ, ਆਮ ਆਦਮੀ ਪਾਰਟੀ ਜਿੱਤੂ।
ਰਵਾਇਤੀ ਪਾਰਟੀਆਂ ਨੂੰ ਉਮੀਦਵਾਰ ਨਹੀਂ ਲੱਭਦੇ ਪਏ ਜੀ।
ਵੇਖੋ, ਦੂਜੀਆਂ ਪਾਰਟੀਆਂ ਨੂੰ ਉਮੀਦਵਾਰ ਜਿਹੜੇ ਦਿੱਤੇ ਇਹਨਾਂ ਨੇ, ਜਿਵੇਂ ਡਿੰਪਾ ਜੀ ਦੀ ਤੁਸੀਂ ਵੀਡੀਓ ਵੇਖੀ ਆ, ਉਹ ਕਹਿੰਦੇ ਵੀ ਆਮ ਜਿਹਨੂੰ ਵੀ ਕਾਂਗਰਸ ਪਾਰਟੀ ਟਿਕਟ ਦਊ, ਮੈਂ ਉਹਦੇ ਨਾਲ ਆ। ਵੇਖੋ, ਇਸ ਤਰ੍ਹਾਂ ਨਹੀਂ ਲਾੜਾ ਕਹਿੰਦਾ ਹੁੰਦਾ। ਜਿਹੜਾ ਲਾੜਾ ਹੋਵੇ ਹੁੰਦਾ, ਮੈਂ ਜੰਜ ਮੈਂ ਲੈ ਕੇ ਜਾਊਂਗਾ, ਘੋੜੀ ਤੇ ਮੈਂ ਚੜੂੰਗਾ, ਵਹੁਟੀ ਮੈਂ ਵਿਆਹ ਕੇ ਲਿਆਊਂ। ਉਹ ਭੱਜਣ ਦੇ ਹੁੰਦੇ, ਜਿਹਨੂੰ ਮਰਜ਼ੀ ਵਹੁਟੀ ਦੇ ਦਿਓ, ਮੈਂ ਭੰਗੜਾ ਪਾ। 450 ਸੀਟ ਖੜੂਗੀ। ਬੀਜੇਪੀ ਦੇ ਦਾਅਵੇ ਫੋਕਲੇ ਖੋਖਲੇ ਆ। ਲੋਕ ਅਰਵਿੰਦ ਕੇਜਰੀਵਾਲ ਨੂੰ, ਇੰਡੀਆ ਅਲਾਇੰਸ ਨੂੰ ਜਿਤਾਉਣਗੇ। ਜਿੰਨੇ ਜਿੰਨੇ ਧੱਕਾ ਕੀਤਾ ਆ, ਉਹਦੇ ਨਾਲ ਲੋਕਾਂ ਨੇ ਮੁੜ ਕੇ ਧੱਕਾ ਕੀਤਾ ਏ। ਉਹ ਲੋਕ ਨੇ ਜਿਨ੍ਹਾਂ ਪੰਜਾਬ ਤੇ ਦਿੱਲੀ ਦੇ ਵਿੱਚੋਂ ਵਾਰ-ਵਾਰ ਜਿਤਾ ਕੇ ਆਮ ਆਦਮੀ ਪਾਰਟੀ ਨੂੰ ਵਿਧਾਨ ਸਭਾ 'ਚ ਭੇਜਿਆ। ਹੁਣ ਲੋਕ ਪੂਰੇ ਭਾਰਤ ਦੇ ਆਮ ਆਦਮੀ ਪਾਰਟੀ ਨੂੰ ਤੇ ਇੰਡੀਆ ਅਲਾਇੰਸ ਦੇ ਉਮੀਦਵਾਰਾਂ ਨੂੰ ਜਿਤਾਉਣਗੇ। 450 ਉਮੀਦਵਾਰ 543 ਚੋਂ ਲੋਕ ਸਭਾ 'ਚ ਭੇਜਣਗੇ ਤੇ ਲੋਕ ਸਭਾ ਦੇ ਵਿੱਚ ਸਾਡੇ ਪੰਜਾਬ ਦੇ ਜਿਹੜੇ ਹੱਕ ਹਕੂਕ ਅਸੀਂ ਲੈ ਕੇ ਆਵਾਂਗੇ।
ਲੋਕ ਸਭਾ ਦੀ ਇਲੈਕਸ਼ਨ ਤੇ ਉਹਦੇ ਸਬੰਧ ਦੇ ਵਿੱਚ ਮੀਟਿੰਗ ਹੋ ਰਹੀ ਆ। ਸਰਦਾਰ ਲਾਲਜੀਤ ਸਿੰਘ ਭੁੱਲਰ ਜਿਹੜੇ ਆ ਹਲਕਾ ਖਡੂਰ ਸਾਹਿਬ ਤੋਂ, ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਜਿਹੜੇ ਉਮੀਦਵਾਰ ਨੇ, ਤੇ ਉਹਨਾਂ ਨੂੰ ਅਸੀਂ ਪੂਰੇ ਜ਼ੋਰ ਸ਼ੋਰ ਨਾਲ ਇੱਥੋਂ ਜਿਤਾਵਾਂਗੇ। ਤੇ ਅੱਜ ਪੂਰੇ ਜਿੰਨੇ ਸਾਡੇ ਹਲਕੇ ਦੇ ਵਰਕਰ ਸਾਹਿਬਾਨ ਨੇ ਸਾਰਿਆਂ ਨੂੰ ਸੱਦਾ ਦਿੱਤਾ ਹੈ ਖੁੱਲ੍ਹਾ ਕਿ ਆਓ ਆਪਾਂ ਵਿਚਾਰ ਚਰਚਾ ਕਰੀਏ।
ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਵੋਟਰਾਂ ਸਪੋਰਟਰਾਂ ਦਾ, ਆਮ ਆਦਮੀ ਪਾਰਟੀ ਦੇ ਕੇਡਰ, ਰੀੜ੍ਹ ਦੀ ਹੱਡੀ ਸਾਡੇ ਆਗੂ ਸਾਹਿਬਾਨਾਂ ਦਾ, ਸਰਦਾਰ ਮਨਜਿੰਦਰ ਸਿੰਘ ਲਾਲਪੁਰੇ ਦਾ, ਜਿੰਨੇ ਵੀ ਸਾਡੇ ਚੇਅਰਮੈਨ ਸਾਹਿਬ ਆਏ ਆ, ਡਾਇਰੈਕਟਰ ਸਾਹਿਬ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਅੱਜ ਦੇ ਇਸ ਇਕੱਠ ਨੂੰ ਵੇਖ ਕੇ, ਠਾਠਾਂ ਮਾਰਦੇ ਇਕੱਠ ਨੂੰ ਵੇਖ ਕੇ ਲੱਗਦਾ ਕਿ ਜਿਹੜਾ ਖੇਮਕਰਨ ਤੇ ਖਡੂਰ ਸਾਹਿਬ ਆ, ਇਹ ਭਿੜਨਗੇ ਆਪਸ ਦੇ ਵਿੱਚ ਤੇ 30,000 ਤੋਂ ਵੱਡੀ ਲੀਡ ਕੱਲੀ ਕੱਲੀ ਖਡੂਰ ਸਾਹਿਬ ਵਿਧਾਨ ਸਭਾ ਦੇ ਵਿੱਚੋਂ ਆਊਗੀ। ਬਾਕੀ ਜਿਹੜੀਆਂ ਸਾਡੀਆਂ ਵਿਧਾਨ ਸਭਾ 9 ਦੀਆਂ 9, ਕਿਸੇ ਚੋਂ 30,000, ਕਿਸੇ ਤੋਂ 20,000, ਤੇ ਜਿਹੜੀ ਖਡੂਰ ਸਾਹਿਬ ਲੋਕ ਸਭਾ 2 ਲੱਖ ਤੋਂ ਪਲੱਸ ਅਸੀਂ ਜਿੱਤਾਂਗੇ, ਆਮ ਆਦਮੀ ਪਾਰਟੀ ਜਿੱਤੂਗੀ।
ਰਵਾਇਤੀ ਪਾਰਟੀਆਂ ਨੂੰ ਉਮੀਦਵਾਰ ਨਹੀਂ ਲੱਭਦੇ ਪਏ ਜੀ।
ਵੇਖੋ, ਦੂਜੀਆਂ ਪਾਰਟੀਆਂ ਨੂੰ ਉਮੀਦਵਾਰ ਜਿਹੜੇ ਦਿੱਤੇ ਇਹਨਾਂ ਨੇ, ਜਿਵੇਂ ਡਿੰਪਾ ਜੀ ਦੀ ਤੁਸੀਂ ਵੀਡੀਓ ਵੇਖੀ ਆ, ਉਹ ਕਹਿੰਦੇ ਵੀ ਆਮ ਜਿਹਨੂੰ ਵੀ ਕਾਂਗਰਸ ਪਾਰਟੀ ਟਿਕਟ ਦਊ, ਮੈਂ ਉਹਦੇ ਨਾਲ ਆ। ਵੇਖੋ, ਇਸ ਤਰ੍ਹਾਂ ਨਹੀਂ ਲਾੜਾ ਕਹਿੰਦਾ ਹੁੰਦਾ, ਜਿਹੜਾ ਲਾੜਾ ਵੇ ਹੁੰਦਾ ਮੈਂ ਜੰਜ ਮੈਂ ਲੈ ਕੇ ਜਾਊਂਗਾ, ਘੋੜੀ ਤੇ ਮੈਂ ਚੜੂੰਗਾ, ਵਹੁਟੀ ਮੈਂ ਵਿਆਹ ਕੇ ਲਿਆਊਂ। ਉਹ ਭੱਜਣ ਦੇ ਹੁੰਦੇ, ਜਿਹਨੂੰ ਮਰਜ਼ੀ ਵਹੁਟੀ ਦੇ ਦਿਓ, ਮੈਂ ਭੰਗੜਾ ਪਾ। 450 ਸੀਟ ਖੜੂਗੀ। ਬੀਜੇਪੀ ਦੇ ਦਾਅਵੇ ਫੋਕਲੇ ਖੋਖਲੇ ਆ। ਲੋਕ ਅਰਵਿੰਦ ਕੇਜਰੀਵਾਲ ਨੂੰ, ਇੰਡੀਆ ਅਲਾਇੰਸ ਨੂੰ ਜਿਤਾਉਣਗੇ। ਜਿੰਨੇ ਜਿੰਨੇ ਧੱਕਾ ਕੀਤਾ ਆ, ਉਹਦੇ ਨਾਲ ਲੋਕਾਂ ਨੇ ਮੁੜ ਕੇ ਧੱਕਾ ਕੀਤਾ ਏ। ਉਹ ਲੋਕ ਨੇ ਜਿਨ੍ਹਾਂ ਪੰਜਾਬ ਤੇ ਦਿੱਲੀ ਦੇ ਵਿੱਚੋਂ ਵਾਰ-ਵਾਰ ਜਿਤਾ ਕੇ ਆਮ ਆਦਮੀ ਪਾਰਟੀ ਨੂੰ ਵਿਧਾਨ ਸਭਾ 'ਚ ਭੇਜਿਆ। ਹੁਣ ਲੋਕ ਪੂਰੇ ਭਾਰਤ ਦੇ ਆਮ ਆਦਮੀ ਪਾਰਟੀ ਨੂੰ ਤੇ ਇੰਡੀਆ ਅਲਾਇੰਸ ਦੇ ਉਮੀਦਵਾਰਾਂ ਨੂੰ ਜਿਤਾਉਣਗੇ। 450 ਉਮੀਦਵਾਰ 543 ਚੋਂ ਲੋਕ ਸਭਾ 'ਚ ਭੇਜਣਗੇ ਤੇ ਲੋਕ ਸਭਾ ਦੇ ਵਿੱਚ ਸਾਡੇ ਪੰਜਾਬ ਦੇ ਜਿਹੜੇ ਹੱਕ ਹਕੂਕ ਅਸੀਂ ਲੈ ਕੇ ਆਵਾਂਗੇ। ਠੀਕ ਹੈ। ਧੰਨਵਾਦ।